ਮਣੀ ਜੀ ਤੇ ਮੇਰਾ ਨਾ ਮੋਟਰਸਾਈਕਲ ਮੈਂ 11 ਰੋਟੀ ਖਾਣ ਸਾਢੇ 3 ਵਜੇ ਮੇਰਾ ਗਲੀ ਕੇ ਮੋਟਰਸਾਈਕਲ ਚੋਰੀ ਹੋ ਗਿਆ ਤੇ ਮੈਂ ਰੋਟੀ ਖਾਧੀ ਆ ਅੱਧਾ ਘੰਟਾ ਮੈਂ ਵੇਖਿਆ ਮੈਨੂੰ ਕੋਣ ਆਇਆ ਵੀ ਦਫਤਰ ਆ ਛੇਤੀ ਤੇ ਮੈਂ ਗਿਆ ਮੈਂ ਗਲੀ ਤੇ ਵੇਖਿਆ ਮੇਰੇ ਮੋਟਰਸਾਈਕਲ ਨਹੀਂ ਸੀ ਉਹ ਵੇਖਿਆ ਜਿਨ੍ਹਾਂ ਨੇ ਚੁੱਕਿਆ ਉਹ ਵੇਖੀ ਵੀਡੀਓ ਬਾਕੀ ਇਹ ਵੀ ਮੇਰਾ ਮੋਟਰਸਾਈਕਲ ਲੱਭਿਆ ਜਾਏ ਜਲਦੀ ਜਲਦੀ ਮੇਰਾ ਬੇਰੀਆ ਮਹਲ ਮੈਂ ਅੱਜ 4:00 ਵਜੇ ਦੀ ਕੀ ਕਰ ਲਈ ਜੀ ਘਰੇ ਹੀ ਆਉਂਦਾ ਮੈਂ ਆਫਿਸ ਤੋਂ ਘਰ ਰੋਟੀ ਖਾਣ ਗਿਆ ਹਾਂ ਹਾਂ ਜੀ ਹਾਂ ਜੀ ਗਲੀ ਚ ਲੱਗਾ ਹੈ ਕੋਈ ਸੀਸੀ ਜੀ ਵਗੈਰਾ ਕੋਈ ਰੇਡ ਆ ਨਹੀਂ ਹਾਂ ਜੀ ਹਾਂ ਜੀ ਮੈਂ ਦੇਖਿਆ ਉਹ ਵੀਡੀਓ ਦੇਖੀ ਵੀਡੀਓ ਜੀ ਆਇਆ ਕੋਈ ਹਾਂ ਜੀ ਹਾਂ ਜੀ ਵੀਡੀਓ ਜੇ ਮੂੰਹ ਤੇ ਰਮਾਲ ਬੰਨਿਆ ਮੁੰਡੇ ਨੇ ਦੋ ਜਾਨੇ ਦੋ ਜਾਨੇ ਹਾਂ ਜੀ ਕੋਈ ਪੁਲਿਸ ਕੋਈ ਕ੍ਰਾਈਮ ਕਰਾ ਦਿੱਤਾ ਹਾਂ ਜੀ ਹਾਂ ਜੀ ਪੁਲਿਸ ਕਰਾ ਦਿੱਤੀ ਹਾਂ ਜੀ ਹਾਂ ਜੀ ਠੀਕ ਹੈ ਨਾ ਅਧਿਕਾਰੀਆਂ ਨੂੰ ਮੈਨੂੰ ਇਹੀ ਵੀ ਮੇਰਾ ਮੋਟਰਸਾਈਕਲ ਲੱਭ ਕੇ ਦਿੱਤਾ ਜਾਏ ਬਾਕੀ ਕੋਲ ਸਾਲਾ ਨਹੀਂ ਇਹ ਸੀ ਮੇਰਾ ਮੋਟਰਸਾਈਕਲ ਲੱਗਿਆ ਜਲਦੀ ਮੋਟਰਸਾਈਕਲ ਨੰਬਰ ਕੀ ਯਾਰ ਮੇਰਾ ਮੋਟਰਸਾਈਕਲ ਦਾ ਨੰਬਰ ਜੇ ਮੇ ਕੋ ਆਰਸੀ ਆ 6895 ਆ ਤੇ ਪੀਬੀ06 ਜੇ 6695 ਮੋਟਰਸਾਈਕਲ ਕਿਹੜਾ ਸੀ ਸਪਲੈਂਡਰ ਹਾਂਜੀ ਰੰਗ ਕਿਹੜਾ ਹੈ ਰੰਗ ਬਲੈਕ ਕਲਰ ਜੇ ਕੀ ਮੰਗਦਾ ਮੰਗੇ ਹੀ ਵੀ ਮੋਟਰਸਾਈਕਲ ਲੱਗਿਆ ਜਾਏ ਬਾਕੀ ਅਸੀਂ ਦੇਤੀ ਹੈ ਸ਼ਿਕਾਇਤ ਦਰਜ ਕਰਾਤੀ ਉਹ ਕਹਿੰਦੇ ਕਰ ਦਾਂਗੇ ਪੂਰੀ ਪੂਰੀ ਸਪੋਰਟ ਕਰਾਂਗੇ ਤੁਹਾਨੂੰ